ਇਸ ਟਾਈਮ ਦੀ ਇੱਕ ਵੱਡੀ ਖਬਰ ਆ ਰਹੀ ਹੈ jagraon ਤੋਂ, ਜਿੱਥੇ ਗਈ ਤੜਕਸਾਰ ਪੰਜਾਬ 'ਚ ਵੱਡਾ ਹਾਦਸਾ ਹੋ ਗਿਆ ਹੈ। ਸਕੂਲ ਬੱਸ 'ਚ ਸਵਾਰ ਵਿਦਿਆਰਥੀ ਦੀ ਦਰਦਨਾਕ ਮੌਤ ਹੋ ਗਈ ਹੈ ਅਤੇ ਕਈ ਗੰਭੀਰ ਜ਼ਖਮੀ ਵੀ ਹੋ ਗਏ ਹਨ। jagraon ਤੇ ਸਵੇਰੇ ਸਵੇਰੇ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਇੱਕ ਸਕੂਲ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਦਰਦਨਾਕ ਹਾਦਸੇ ਵਿੱਚ ਇੱਕ ਵਿਦਿਆਰਥੀ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਕਈ ਹੋਰ ਵਿਦਿਆਰਥੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ। ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਅਖਾੜੇ ਵਾਲਾ ਪੁਲ ਤੇ ਧਰਨਾ ਲਗਾ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਸਨਮਤੀ ਸਕੂਲ jagraon ਦੀ ਬੱਸ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੀ ਸੀ। ਇਸ ਦੌਰਾਨ ਬੱਸ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ। ਟੱਕਰ ਇੰਨੀ ਭਿਆਨਕ ਸੀ ਕਿ ਬੱਸ ਦਾ ਇੱਕ ਹਿੱਸਾ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇਸ ਟੱਕਰ ਨਾਲ ਇੱਕ ਵਿਦਿਆਰਥੀ ਬੱਸ ਤੋਂ ਬਾਹਰ ਆ ਡਿੱਗਿਆ, ਜਿਸ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ। ਮ੍ਰਿਤਕ ਬੱਚਾ ਪਹਿਲੀ ਜਮਾਤ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਘੱਟੋ-ਘੱਟ 3 ਵਿਦਿਆਰਥੀ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਹਨ। ਇਹਨਾਂ ਵਿਦਿਆਰਥੀਆਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਵਿਦਿਆਰਥੀਆਂ ਦੇ ਮਾਪੇ ਅਤੇ ਹੋਰ ਰਿਸ਼ਤੇਦਾਰ ਤੇ ਪਿੰਡਾਂ ਦੇ ਮੋਹਤਬਾਰ ਤੁਰੰਤ ਮੌਕੇ ਤੇ ਪਹੁੰਚੇ ਅਤੇ ਉੱਥੇ ਚੀਕ ਚਿਹਾੜਾ ਮਚ ਗਿਆ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਹੰਗਾਮਾ ਕੀਤਾ ਗਿਆ। ਉਹਨਾਂ ਦਾ ਦੋਸ਼ ਹੈ ਕਿ ਬੱਸ ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀ। ਉਹਨਾਂ ਕਿਹਾ ਕਿ ਅਜਿਹਾ ਪਹਿਲਾਂ ਵੀ ਇੰਨੀ ਵਾਰੀ ਘਟਨਾਵਾਂ ਵਾਪਰ ਚੁੱਕੀਆਂ ਹਨ, ਜਦ ਕਿ ਇਸ ਦੇ ਬਾਵਜੂਦ ਸਕੂਲ ਕੋਈ ਵੀ ਮੌਕੇ ਤੇ ਨਹੀਂ ਪਹੁੰਚਿਆ। ਹਾਦਸੇ ਦੇ ਰੋਸ ਵਜੋਂ ਇਹਨਾਂ ਲੋਕਾਂ ਵੱਲੋਂ ਅਖਾੜੇ ਵਾਲਾ ਪੁਲ ਤੇ ਧਰਨਾ ਲਗਾ ਦਿੱਤਾ ਗਿਆ।
ਹੁਣ ਤੱਕ ਪ੍ਰਿੰਸੀਪਲ ਨਹੀਂ ਇੱਥੇ ਪਹੁੰਚੀ, ਉਹਦਾ ਹੱਕ ਨਹੀਂ ਬਣਦਾ, ਸਕੂਲ ਦੀ ਪ੍ਰਿੰਸੀਪਲ ਦਾ ਹੱਕ ਨਹੀਂ ਬਣਦਾ ਵੀ ਬੱਚਾ ਐਕਸੀਡੈਂਟ ਹੋ ਗਿਆ ਸਾਡੀ ਗੱਡੀ। ਹੁਣ ਤੱਕ ਕੋਈ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਇਆ, ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਇਹਨਾਂ ਦੀ। ਸਾਡਾ ਬੱਚਾ ਚਲਿਆ ਗਿਆ ਵਾ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਆ।
ਬਾਈ ਜੀ, ਸਕੂਲ ਦੇ ਵਿੱਚ ਜਾ
ਤੁਸੀਂ ਸਰਪੰਚ ਹੋ ਪਿੰਡ ਦੇ?
ਬਾਈ ਜੀ, ਸਕੂਲ ਦੇ ਵਿੱਚ ਜਾ ਕੇ ਆਏ ਆ, ਉੱਥੋਂ ਦੇ ਗਾਰਡ ਕਹਿੰਦੇ ਵੀ ਪ੍ਰਿੰਸੀਪਲ ਜਿੱਥੇ ਐਕਸੀਡੈਂਟ ਹੋਇਆ ਉੱਥੇ ਪਹੁੰਚ ਚੁੱਕੇ ਆ, ਨਾ ਤਾਂ ਕੋਈ ਹਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਿਆ ਤੇ ਨਾ ਇੱਥੇ ਤੱਕ ਪਹੁੰਚਿਆ।
ਵੈਨ ਦੇ ਹਾਲਾਤ ਦੇਖੋ ਤੁਸੀਂ, ਨਾ ਇਹਦੇ ਬ੍ਰੇਕ ਆ, ਨਾ ਇਹਦਾ ਕੋਈ ਕਾਗਜ਼ ਪੱਤਰ ਆ।
ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਸਕੂਲਾਂ ਵਾਲੇ ਵੀ ਸੁੱਤੇ ਪਏ ਆ।
ਕਿੰਨੇ ਬੱਚੇ ਸੀ ਜੀ ਇਹ 'ਚ?
ਲਗਭਗ 50 ਬੱਚੇ ਹੋਣਗੇ ਜੀ ਇਹਦੇ ਚ।
ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸਾਰੇ ਬੰਦਿਆਂ ਨੂੰ ਪਤਾ, ਸਾਰੇ ਮਾਪਿਆਂ ਨੂੰ ਪਤਾ ਕਿ 50-50 ਬੱਚੇ ਹੁੰਦੇ ਆ ਵੈਨਾਂ ਦੇ ਵਿੱਚ, ਫਿਰ ਕਿਉਂ ਚੜਾਉਂਦੇ ਆ ਮਾਪੇ?
ਬਾਈ ਜੀ, ਅਸੀਂ ਕਹਿ ਕੇ ਹੱਬ ਚੁੱਕਿਆ।
ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ,
ਜਦੋਂ ਮਤਲਬ ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਬੱਚਿਆਂ ਨੂੰ ਸਿਰਫ ਪੈਸੇ, ਮਾਪਿਆਂ ਨੂੰ ਪੈਸੇ ਪਿਆਰੇ, ਬੱਚੇ ਨਹੀਂ।
ਅਸੀਂ ਪੈਸੇ, ਅਸੀਂ ਫੀਸਾਂ ਦਿੰਦੇ ਹਾਂ ਜੀ ਹਜ਼ਾਰ ਹਜ਼ਾਰ ਰੁਪਇਆ jagraon ਦਾ, ਪਰ ਇਹ ਸਕੂਲ ਵਾਲਿਆਂ ਦਾ ਫਰਜ਼ ਬਣਦਾ।
ਬੱਚੇ ਤਾਂ ਬਾਈ ਬੱਸਾਂ 'ਚ ਹੀ ਜਾਂਦੇ ਆ।
ਬਾਈ ਜੀ, ਆਪਾਂ ਹੀ ਚੜਾਉਂਦੇ ਆ ਬੱਚੇ,
ਆਪਾਂ ਚੜਾਉਂਦੇ ਆ ਬੱਚਿਆਂ ਨੂੰ।
ਬਾਈ ਜੀ, ਮੈਂ ਦੱਸਦਾ ਜੀ,
ਆਪਾਂ ਹੀ ਚੜਾਉਂਦੇ ਬੱਚੇ।
ਬੈਨਾਂ ਦੇ ਨਾ ਕੋਈ ਕਾਗਜ਼ ਆ, ਨਾ ਪੱਤਰ ਆ, ਡਰਾਈਵਰ ਦਾਰੂ ਪੀ ਕੇ
ਤੁਸੀਂ ਕਿਉਂ ਚੜਾਉਂਦੇ ਹੋ ਫਿਰ ਬੱਚੇ? ਨਾ ਚੜਾਓ, ਬੰਦ ਕਰੋ।
ਬਾਈ ਜੀ, ਮੈਂ ਦੱਸਦਾ,
ਜੇ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾਣਾ ਬੈਨ ਨਹੀਂ, ਅਸੀਂ ਪਤਾ ਨਹੀਂ ਦੱਸੋ ਬੱਚੇ ਕਿੱਥੇ ਪੜਾਈਏ, ਕਿੱਥੇ ਬੱਚੇ ਪੜਾਈਏ।
ਬਾਈ ਜੀ, ਮੈਂ ਦੱਸਦਾ, ਮੇਰੀ ਬੇਟੀ ਡੀਐਚਪੀ, ਮੇਰੀ ਬੇਟੀ ਡੀਐਚਪੀ ਪੜ੍ਹਦੀ ਆ, ਉਹਨੂੰ ਐਕਸੀਡੈਂਟ ਪੈ ਗਿਆ।
ਜੇ ਕੋਈ ਵਿਰੋਧ
Jagraon press ਵੱਲੋਂ ਘੱਟੋ ਘੱਟ 50 ਵਾਰੀ ਇਹ ਖਬਰਾਂ ਲਾਈਆਂ ਗਈਆਂ, ਘੱਟੋ ਘੱਟ 50 ਵਾਰੀ।
ਬਾਈ ਜੀ, ਜਿਹੜਾ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾ ਲਾ, ਹੋਰ ਕਿਤੇ ਲਾ ਲਾ। ਦੱਸੋ ਮਾਂ ਪਿਓ ਕੀ ਕਰਨ, ਆਪਦੇ ਬੱਚੇ ਕਿਹੜੇ ਸਕੂਲ 'ਚ ਪੜਾਉਣ?
ਜਿਹੜੇ ਸਾਧਨਾਂ ਤੇ ਆਉਂਦੇ ਹਟਾ ਤੇ ਆਉਣੋਂ ਹਟਾ ਤੇ ਆਓ।
ਤੁਹਾਡਾ ਕੀ ਨਾਮ ਹੈ ਵੀਰੇ?
ਸਤਨਾਮ ਸਿੰਘ।
ਕੀ ਗੱਲ ਕੀ ਹੋਈ ਸੀ ਵੀਰੇ?
ਉਹ ਦਾਰੂ ਦੂਰੂ ਪੀਤੀ ਦੱਸਦੇ ਡਰਾਈਵਰ ਦੀ ਉਹਨੇ ਗੱਡੀ।
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਬੱਚੇ ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ, ਤੇ ਇਹ ਜੇ ਬੱਸਾਂ ਕਬਾੜ ਆ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਹਾਂਜੀ ਹਾਂ। ਬੱਸਾਂ ਉਹਨਾਂ ਨੂੰ ਬਹੁਤ ਕਰਿਆ ਕਿਹਾ।
ਬਾਈ ਜੀ, ਤੁਸੀਂ ਕਹਿੰਦੇ ਹੋ ਪਤਾ, ਇਹ ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ 50 50 ਚੜਾਏ ਜਾਂਦੇ ਆ?
ਸੁਣਦੇ ਹੀ ਨਹੀਂ ਉਹ ਗੱਲ ਹੁਣ ਜਵਾਕ ਦਾ ਵੇਖ ਲਓ।
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ 50 50, ਤੁਹਾਨੂੰ ਉਦੋਂ ਨਹੀਂ ਪਤਾਗਾ?
ਵੀ ਬੱਚੇ ਦਾ
ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ।
ਕਿਹਾ ਵੀਰੇ ਅਸੀਂ ਉਹਨਾਂ ਨੂੰ ਨਹੀਂ
ਕੋਈ ਮਾਪੇ ਨਹੀਂ ਇਸ ਗੱਲ ਨੂੰ ਸਮਝਦੇ, ਜਦੋਂ ਬੱਚਿਆਂ ਦੀ ਜਾਨ ਜਾਂਦੀ ਉਦੋਂ ਮਾਪੇ ਰੋਂਦੇ ਆ।
ਓਏ ਉਹਦਾ ਆਏ ਹਰੇਕ ਕਰਾਂ ਆਏ ਹੁੰਦਾ ਉਹਦਾ ਵੀ। ਹਾਂ।
ਕੀ ਨਾਮ ਸੀ ਇਹਦਾ ਮੁੰਡੇ ਦਾ ਜੀ?
ਗੁਰਮਨ ਸਿੰਘ ਖਾੜਾ।
ਕਿਹੜਾ ਪਿੰਡ ਆ? ਕਿੰਨੇ ਭੈਣ ਭਰਾ ਹੈ?
ਦੋ ਭਰਾ ਹੀ ਸੀਗੇ।